ਸਟੇਟ ਚਾਹੁੰਦੀ ਕੀ ਆ, ਭਾਰਤੀ ਸਟੇਟ ਕੀ ਚਾਹੁੰਦੀ ਆ ਵੀ ਪੰਜਾਬ ਦੇ ਨੌਜਵਾਨ ਹਥਿਆਰਬੰਦ ਸੰਘਰਸ਼ ਕਰਨ ਜਾਂ ਲੋਕ ਰਾਜ ਚ ਆ ਕੇ ਵੋਟ ਸਿਸਟਮ ਚਾਹਣ। ਭਗਵੰਤ ਮਾਨ ਦੇ 13 ਦੇ 3 ਚੋਂ ਆ ਗਏ ਤਾਂ ਬਸ ਉਹ ਪੰਜਾਬੀ ਦੀ ਇੱਕ ਕਹਾਵਤ ਹੈ, ਨਾ ਤਾਂ ਇਸ ਵਾਲੇ ਤਿੰਨਾਂ ਚ ਨਾ 13 ਚ ਨੇ। ਆਮ ਆਦਮੀ ਪਾਰਟੀ ਨੇ ਪੰਜਾਬ ਨਾਲ ਕੀਤਾ, ਅੱਜ ਜੋ ਅਰਵਿੰਦ ਕੇਜਰੀਵਾਲ ਪੰਜਾਬ ਨਾਲ ਕਰ ਰਿਹਾ, ਇੱਥੋਂ ਦੇ ਨੌਜਵਾਨਾਂ ਨਾਲ ਕਰ ਰਿਹਾ, ਉਸ ਦਾ ਬਦਲਾ ਤਾਂ ਫਿਰ ਲੈ ਰਿਹਾ ਨਾ ਕੋਈ ਸੈਂਟਰ 'ਚ ਬੈਠਾ ਵਜ਼ੀਰ, ਚਾਹੇ ਉਹ ਬੀਜੇਪੀ ਵਾਲਾ ਮੋਦੀ ਹੋਵੇ, ਬਦਲਾ ਤਾਂ ਲੈ ਰਿਹਾ ਨਾ। ਕਿਤੇ ਨਾ ਕਿਤੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪਹੁੰਚੀ ਆ। ਪੰਜਾਬ ਪੁਲਿਸ ਦੀਆਂ ਜਿਹੜੀਆਂ 10,000 15,000 ਬਦਲੀਆਂ ਕਰ ਦੇਣੀਆਂ, ਛੋਟੇ ਛੋਟੇ ਜਿਹੜੇ ਹੈਗੇ ਉਹਨਾਂ ਦੇ ASI ਤੋਂ ਲੈ ਕੇ ਹੌਲਦਾਰ ਤੋਂ ਲੈ ਕੇ, ਰੀਜ਼ਨ ਕੀ? ਰੀਜ਼ਨ ਇਹ ਦਿਖਾਇਆ ਗਿਆ ਵੀ ਜਿਹੜੀ ਪਾਰਟੀ ਦੀ ਹਾਰ ਹੋ ਗਈ ਆਮ ਆਦਮੀ ਪਾਰਟੀ। ਅੱਜ ਪਠਾਨਕੋਟ ਤੋਂ ਪੁਲਿਸ ਵਾਲਾ ਲਿਆ ਕੇ ਸੰਗਰੂਰ ਮਾਰਿਆ, ਸੰਗਰੂਰ ਵਾਲਾ ਪਠਾਨਕੋਟ ਮਾਰਿਆ। ਸੋ ਇਹ ਕਿਸ ਤਰ੍ਹਾਂ ਫਿਰ ਪੋਸੀਬਲ ਆ, ਦੱਸੋ ਤਾਂ ਸਹੀ ਮੈਨੂੰ ਵੀ ਇੱਕ ਜਿਹੜੀ ਸਾਡੇ ਲੋਕਾਂ ਵਾਸਤੇ ਜਿਹੜੀ ਪੁਲਿਸ ਨੇ ਲੜਨਾ ਹੁੰਦਾ, ਲੋਕਾਂ ਦੇ ਹੱਕਾਂ ਵਾਸਤੇ ਖੜਨਾ ਹੁੰਦਾ, ਉਹਨਾਂ ਨੂੰ ਹੱਕ ਦਿਵਾਉਣ ਵਾਸਤੇ ਉਹਨਾਂ ਦੇ ਮੀਡੀਏਟਰ ਹੁੰਦੇ ਆ, ਸੋ ਉਹਨਾਂ ਦੇ ਹੌਸਲੇ ਇਸ ਤਰ੍ਹਾਂ ਸਿੱਟੇ ਗਏ। ਮੈਂ ਕਹਿੰਦਾ ਇਹ ਜਿਹੜੇ ਬਿਆਨ ਦੇ ਰਹੇ ਨੇ, ਕੰਗ ਵਰਗੇ ਬਿਆਨ ਦੇ ਰਹੇ, ਠੀਕ ਆ। ਕੱਲ ਉਹ ਬੀਜੇਪੀ ਚ ਸੀ, ਪਾਰਟੀ ਦਾ ਸਪੋਕਸਮੈਨ ਬਣ ਗਿਆ ਆਮ ਆਦਮੀ ਦਾ, ਜੋ ਡਿਜ਼ਰਵ ਨਹੀਂ ਕਰਦੇ ਲੋਕ, ਬਿਲਕੁਲ ਡਿਜ਼ਰਵ ਨਹੀਂ ਕਰਦੇ। ਕੋਈ ਇਹਨਾਂ 'ਚ ਟੈਲੈਂਟ, ਕੋਈ ਵੀ ਸਿਸਟਮ ਇਹੋ ਜਿਹਾ ਹੈ ਨਹੀਂਗਾ, ਕੋਈ ਦੇਸ਼ ਪੰਜਾਬ ਵਾਸਤੇ ਕੁਰਬਾਨੀ ਨਹੀਂ ਵੀ ਇਹੋ ਜਿਹੀਆਂ ਗੱਲਾਂ ਕਰਨ, ਐਡੀਆਂ ਵੱਡੀਆਂ ਗੱਲਾਂ ਕਰਨ। ਐਮਪੀ ਬਣ ਗਿਆ ਇੱਕ ਪਾਰਟੀ ਦੇ, ਉਹ ਪੰਜਾਬ ਪੁਲਿਸ ਦੇ ਖਿਲਾਫ ਬਿਆਨ ਦੇਈ ਜਾਂਦਾ। ਸਮੁੱਚੇ ਸੰਗਰੂਰ ਹਲਕੇ 'ਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ 'ਚ ਚਲੇ ਜਾਓ, ਇੱਕੋ ਹੀ ਆਵਾਜ਼ ਸੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਣ ਜਾ ਰਹੇ। ਸੋ ਈਵੀਐਮ ਰਾਹੀਂ ਚੁਣਿਆ ਹੋਇਆ ਆਮ ਆਦਮੀ ਦਾ ਬੰਦਾ ਸੈਂਟਰ ਦੀ ਪਾਲਿਸੀ ਤਹਿਤ ਇਹ ਹੋਇਆ। ਮਾਨ ਸਾਹਿਬ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਆ, ਉੱਥੇ ਜਾ ਕੇ ਗਰਜਦੇ ਸੀ ਖਾਲਿਸਤਾਨ ਦੇ ਹੱਕ 'ਚ।
ਬਈ ਕਿਵੇਂ ਦੇਖਦੇ ਹੋ ਲਗਾਤਾਰ ਜੋ ਪੰਜਾਬ ਤੇ ਹਿਮਾਚਲ ਦਾ ਮੁੱਦਾ ਭਖਿਆ ਹੋਇਆ, ਹਿਮਾਚਲ ਦੇ ਵਿੱਚ ਪੰਜਾਬੀਆਂ ਦੀ ਕੁੱਟਮਾਰ ਹੁੰਦੀ ਹੈ, ਜਿਵੇਂ ਕੀ ਕਹਿਣਾ ਚਾਹੋਗੇ ਸਾਰੇ ਮੁੱਦੇ ਤੇ?
ਸੋ ਜਿਹੜਾ ਪੰਜਾਬ ਦਾ ਤੇ ਹਿਮਾਚਲ ਦਾ ਹੈਗੀ ਪ੍ਰੈਜ਼ੈਂਟ ਸਿਚੁਏਸ਼ਨ ਆ, ਇਸ ਨੂੰ ਕ੍ਰੀਏਟ ਕੀਤਾ ਗਿਆ, ਇਸ ਨੂੰ ਹੱਲਾਸ਼ੇਰੀ ਦੇ ਰਹੇ ਆ ਜਿਹੜੀਆਂ ਸ਼ਕਤੀਆਂ ਨੇ ਸੈਂਟਰ ਦੀਆਂ ਪੰਜਾਬ ਵਿਰੋਧੀ, ਉਹ ਹੱਲਾਸ਼ੇਰੀ ਦੇ ਰਹੀਆਂ ਨੇ ਤੇ ਪੰਜਾਬੀਆਂ ਨੂੰ ਆਉਣ ਵਾਲੇ ਸਮੇਂ 'ਚ ਹੋਰ ਸਟੇਟਾਂ 'ਚ ਵੀ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਸਮੱਸਿਆਵਾਂ, ਉਸ ਨਾਲ ਦੋ ਚਾਰ ਹੋਣਾ ਪੈ ਸਕਦਾ। ਸੋ
ਕਿਵੇਂ ਦੇਖਦੇ ਹੋ ਪੰਜਾਬ ਦਾ ਐਡਾ ਯੋਗਦਾਨ ਆ, ਹਿਮਾਚਲ ਦੇ ਵਿੱਚ ਪੰਜਾਬੀ ਜਾਂਦੇ ਆ ਤਾਂ ਹੀ ਹਿਮਾਚਲ ਚੱਲਦਾ, ਤੇ ਉੱਥੇ ਪੰਜਾਬੀਆਂ ਨਾਲ ਹੀ ਏਦਾਂ ਬੈਡ ਬਿਹੇਵ ਹੋ ਰਿਹਾ, ਕੀ ਕਾਰਨ ਕੀ ਮੰਨਦੇ ਹੋ?
ਦੇਖੋ, ਸੰਸਦ ਤੇ ਹਿੰਦੁਸਤਾਨ ਤਾਂ ਕਹਿੰਦਾ ਲੋਕ ਰਾਜ, ਲੋਕ ਰਾਜ ਤਰੀਕੇ ਨਾਲ ਗੱਲ ਕਰੋ, ਪਰ ਇਹ ਲੋਕ ਰਾਜ ਦੀ ਪਰਿਭਾਸ਼ਾ ਆਪਣੇ ਅਨੁਸਾਰ ਘੜਦੇ ਨੇ। ਸੋ ਹੁਣ ਜਿਹੜੀ ਹਿਮਾਚਲ ਦੀ ਗੱਲ ਆ ਪ੍ਰੈਜ਼ੈਂਟ, ਹਿਮਾਚਲ ਦੀ ਜੇ ਮੈਂ ਗੱਲ ਕਰਾਂ ਤਾਂ ਹਿਮਾਚਲ ਸਾਰਾ ਟੂਰਿਸਟ ਦੇ ਉਸ ਤੇ ਚੱਲ ਰਿਹਾ ਸੋ ਟੂਰਿਜ਼ਮ ਤੇ ਚੱਲ ਰਿਹਾ ਤੇ ਵੱਡਾ ਉਹਦੇ ਵਿੱਚ ਹਿੱਸਾ ਪੰਜਾਬੀਆਂ ਦਾ ਆਉਂਦਾ।
ਜੀ।
ਇਹ ਪੰਜਾਬੀ ਬਾਰ-ਬਾਰ ਐਕਸਪਲੋਰ ਕਰ ਰਹੇ ਨੇ ਇਹ ਹਿਮਾਚਲ ਜਾ ਕੇ। ਪਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ, ਫਿਰ ਤੁਸੀਂ ਵੀ ਲੋਕ ਰਾਜ ਦਾ ਜਿਹੜਾ ਢੰਗ ਆ ਉਹ ਅਪਣਾਓ। ਸੋ ਬਾਈਕਾਟ ਕਰੋ ਹਿਮਾਚਲ ਸੋ ਜਾਓ ਕਸ਼ਮੀਰ ਜਾਓ, ਨਵੀਆਂ ਜਗ੍ਹਾ ਐਕਸਪਲੋਰ ਕਰਨੀਆਂ ਚਾਹੀਦੀਆਂ ਨਾ।
ਜੀ।
ਬਾਰ-ਬਾਰ ਅਸੀਂ ਬਸ ਸ਼ਿਮਲੇ ਜਾ ਰਹੇ ਹਾਂ, ਵਾਪਸ ਆ ਰਹੇ ਹਾਂ, ਮਨਾਲੀ ਜਾ ਰਹੇ ਹਾਂ, ਵਾਪਸ ਆ ਰਹੇ ਹਾਂ, ਠੀਕ ਆ, ਕੁੱਲੂ ਜਾ ਰਹੇ ਹਾਂ, ਵਾਪਸ ਆ ਰਹੇ ਹਾਂ, ਇੱਕ ਚੀਜ਼ ਬਾਰ-ਬਾਰ ਜਾ ਰਹੇ ਹਾਂ। ਫਿਰ ਕਿਉਂ ਨਾ ਆਪਾਂ ਹੁਣ ਰਾਸਤਾ ਕਰੀਏ ਵੱਖ-ਵੱਖ ਹੋਰ ਸੂਬਿਆਂ ਦਾ। ਸੋ ਉਨੀ ਕੁ ਦੂਰ ਕਸ਼ਮੀਰ ਪੈ ਰਿਹਾ, ਜਿਹਨੂੰ ਦੁਨੀਆ ਦਾ ਸਵਰਗ ਕਹਿ ਰਹੇ ਆ। ਸੋ ਉੱਥੇ ਵੀ ਜਿਹੜੇ ਹੈਗੇ ਨੇ ਮਾਈਨੋਰਿਟੀਜ਼ ਹੈਗੀਆਂ ਨੇ, ਅਲਪਸੰਖਿਅਕ ਲੋਕ ਰਹਿੰਦੇ ਨੇ, ਮੁਸਲਮ ਭਾਈਚਾਰਾ, ਨਾਲੇ ਉਹ ਦਿਲ ਖੋਲ ਕੇ ਤੁਹਾਡਾ ਸਵਾਗਤ ਵੀ ਕਰਨਗੇ। ਸੋ ਕਿਉਂ ਨਾ ਜਿਹੜੀ ਆਪਣਾ ਸਰਮਾਇਆ ਤੇ ਆਪਣਾ ਪੈਸਾ, ਜੇ ਆਪਾਂ ਕਿਤੇ ਘੁੰਮਣਾ ਜਾਣਾ ਚਾਹੁੰਦੇ ਆ ਜਦੋਂ ਛੁੱਟੀਆਂ 'ਚ, ਤਾਂ ਕਿਉਂ ਨਾ ਜਾਇਆ ਜਾਵੇ, ਕਸ਼ਮੀਰ ਜਾਇਆ ਜਾਵੇ। ਸੋ ਉਹਨਾਂ ਨੂੰ ਆਪੇ ਹੀ ਆ ਜਾਣੀ ਆ ਸੁਰਤ।
ਬਈ ਕਿਵੇਂ ਦੇਖਦੇ ਹੋ ਕਿ amritpal singh ਨੂੰ ਪੰਜਾਬ ਦੇ ਲੋਕਾਂ ਨੇ ਇੰਨੀ ਵੱਡੀ ਲੀਡ ਨਾਲ ਜਿਤਾਇਆ ਤੇ ਹਜੇ ਤੱਕ ਸਰਕਾਰ ਨੇ ਉਹਨਾਂ ਦਾ ਕੇਸ ਵਾਪਸ ਨਹੀਂ ਲਿਆ, ਐਨਐਸਏ ਅੱਗੇ ਵਧਾਤੀ, ਉਹਨਾਂ ਨੂੰ ਰਿਹਾ ਵੀ ਨਹੀਂ ਕੀਤਾ ਤੇ ਉਹਨਾਂ ਨੂੰ ਸਹੁੰ ਚੱਕਣ ਦਾ ਵੀ ਨਹੀਂ ਦੇ ਰਹੇ ਸਮਾਂ?
ਸੋ ਅੰਮ੍ਰਿਤਪਾਲ ਦੀ ਜਿਹੜੀ ਤੁਸੀਂ ਗੱਲ ਕੀਤੀ, ਮੈਂ ਤਾਂ ਸੱਸੋ ਪੰਚ ਆ ਵੀ ਭਾਰਤੀ ਜਿਹੜੇ ਹੈਗੇ ਨੇ ਸਟੇਟ ਚਾਹੁੰਦੀ ਕੀ ਆ, ਭਾਰਤੀ ਸਟੇਟ ਕੀ ਚਾਹੁੰਦੀ ਆ ਵੀ ਪੰਜਾਬ ਦੇ ਨੌਜਵਾਨ ਹਥਿਆਰਬੰਦ ਸੰਘਰਸ਼ ਕਰਨ ਜਾਂ ਲੋਕ ਰਾਜ ਚ ਆ ਕੇ ਵੋਟ ਸਿਸਟਮ ਚਾਹਣ, ਕੀ ਚਾਹੁੰਦੇ ਆ ਇਹ ਉਹ ਡਿਸਾਈਡ ਨਹੀਂ ਕਰ ਸਕ ਰਹੇ ਹਜੇ ਤੱਕ। ਸੋ ਮੈਨੂੰ ਤਾਂ ਲੱਗਦਾ ਵੀ ਇਹ ਸਾਨੂੰ ਹੋਰ ਰਾਸਤੇ ਪਾਉਣਾ ਚਾਹੁੰਦੀ ਹੈ ਇੰਡੀਅਨ ਸਟੇਟ।
ਜੀ।
ਸੋ ਜੇ ਅਸੀਂ ਲੋਕ ਰਾਜ ਤਰੀਕੇ ਨਾਲ ਆਏ, ਵੋਟਾਂ 'ਚ ਜਿੱਤ ਕੇ ਆਏ ਆ, amritpal singh ਜਿੱਤਿਆ, ਐਡੀ ਵੱਡੀ ਲਾਰਜ ਮਾਰਜਨ ਨਾਲ ਜਿੱਤਿਆ, ਉੱਥੋਂ ਦੇ ਲੋਕਾਂ ਨੇ ਫਤਵਾ ਦਿੱਤਾ ਵੀ ਜਿਹੜੇ ਤੁਸੀਂ ਇਹਨਾਂ ਤੇ ਐਲੀਗੇਸ਼ਨ ਲਾਇਆ, ਨੈਸ਼ਨਲ ਸਿਕਿਉਰਿਟੀ ਐਕਟ ਲਾਇਆ, ਉਹ ਹਾਸੋਹੀਣ ਹੈ, ਉਹ ਤਰਕਹੀਣ ਹੈ, ਵੀ ਉਸ ਦੇ ਲਾਇਕ ਹੈ ਨਹੀਂ ਸੀ। ਸੋ ਬਾਜੇ ਪ੍ਰਧਾਨ ਮੰਤਰੀ ਬਾਜੇ ਕੇ ਜਿਹੜਾ ਹੈਗਾ ਉਸ ਤੇ ਵੀ ਐਨਐਸਏ ਲਾਇਆ। ਸੋ ਮੈਂ ਕਹਿਣਾ ਸਿੱਖ ਭਾਈ ਆ, ਸੋ ਬਾਜੇ ਕੇ ਕੀ ਕੋਈ ਇਸ ਤਰ੍ਹਾਂ ਦੇਸ਼, ਤੁਹਾਡੇ ਹਿੰਦੁਸਤਾਨ ਦੇ ਦੇਸ਼ ਨੂੰ ਬਾਜੇ ਕਿਆਂ ਤੋਂ ਖਤਰਾ ਹੋ ਗਿਆ, ਪ੍ਰਧਾਨ ਮੰਤਰੀ ਬਾਜੇ ਕਿਆਂ ਤੋਂ? ਸੋ ਹਾਸੋਹੀਣ ਗੱਲ ਨਹੀਂ। ਉਹ ਵਿਚਾਰਾ ਠੀਕ ਹੈ ਇੱਕ ਮਸ਼ਕਰੀ ਕਰਦਾ ਸੀ, ਸੋਸ਼ਲ ਮੀਡੀਆ ਤੇ ਆਉਂਦਾ ਸੀ। ਸੋ ਉਸ ਦੇ ਕੋਲ ਤਾਂ ਇਹੋ ਜਿਹਾ ਕੋਈ ਰਾਸਤਾ ਵੀ ਨਹੀਂ ਸੀ, ਇਹੋ ਜਿਹਾ ਕੋਈ ਸਿਸਟਮ ਵੀ ਨਹੀਂ ਸੀਗਾ ਵੀ ਉਹ ਇੰਨੇ ਵੱਡੇ ਪੱਧਰ ਤੇ ਆ ਕੇ ਵੀ ਦੇਸ਼ ਨੂੰ ਹੀ ਖਤਰਾ ਹੋ ਜਾਂਦਾ। ਸੋ ਬਾਜੇ ਕਿਆਂ ਤੇ ਜਿਹੜਾ ਐਨਐਸਏ ਲਾਇਆ ਜਾਂ ਭਾਈ ਅੰਮ੍ਰਿਤਪਾਲ ਤੇ ਜਿਹੜਾ ਐਨਐਸਏ ਲਾਇਆ, ਸੋ ਮੈਂ ਇਸ ਦਾ ਤਾਂ ਸਾਰੀ ਦੁਨੀਆ ਕੰਡਮ ਕਰ ਰਹੀ ਆ ਵੀ ਫਿਰ ਤੁਹਾਡਾ ਲੋਕ ਰਾਜ ਕਿੱਥੇ ਰਹਿ ਗਿਆ। ਅਸੀਂ ਲੋਕ ਰਾਜ ਤਰੀਕੇ ਨਾਲ ਚੁਣ ਕੇ ਲੈ ਕੇ ਆਏ ਭਾਈ amritpal singh ਨੂੰ। ਅਸੀਂ ਮੋਹਰਾਂ ਲਾ ਕੇ ਪੰਜਾਬ ਨੇ ਇਹ ਦੱਸਤਾ ਵੀ ਜਿਹੜਾ ਤੁਸੀਂ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ ਐਨਐਸਏ ਲਾਇਆ, ਅਰਵਿੰਦ ਕੇਜਰੀਵਾਲ ਦੀ ਸਹਿ ਤੇ, ਵੀ ਉਹ ਗਲਤ ਸੀਗਾ। ਵੋਟ ਨੇ ਦੱਸਿਆ ਨਾ।
ਜੀ।
ਤੇ ਫਿਰ ਇਹ ਲੋਕ ਰਾਜ ਨੂੰ ਕਿਉਂ ਨਹੀਂ ਮੰਨ ਰਹੇ? ਅੱਜ ਸਾਰੇ ਸੰਸਦ ਮੈਂਬਰਾਂ ਨੇ ਸਹੁੰ ਚੁੱਕੀ ਹੈ। ਤੇ ਲੋਕ ਰਾਜ 'ਚ ਜਿੱਥੇ ਆ ਕੇ ਲੋਕਾਂ ਦੀ ਗੱਲ ਕਰਨੀ ਆ ਭਾਈ ਅੰਮ੍ਰਿਤਪਾਲ ਨੇ, ਉਹਨਾਂ ਦੀਆਂ ਸਮੱਸਿਆਵਾਂ ਬਾਰੇ ਆਪ ਲੋਕਾਂ ਨਾਲ, ਪ੍ਰਸ਼ਾਸਨ ਨਾਲ ਰਾਬਤਾ ਕਰਨਾ, ਦਿੱਲੀ ਜਾ ਕੇ ਆਵਾਜ਼ ਉਠਾਉਣੀ ਆ। ਫਿਰ ਜਿਹੜਾ ਸਾਡਾ ਭਾਈ ਖਡੂਰ ਸਾਹਿਬ ਆ, ਉਸ ਨੂੰ ਫਿਰ ਲੋਕ ਰਾਜ ਨਾਲੋਂ ਤੁਸੀਂ ਕੱਟ ਰਹੇ ਹੋ। ਸੋ ਰਿਹਾਈ ਕਰਨੀ ਚਾਹੀਦੀ ਆ। ਸੋ ਭਗਵੰਤ ਮਾਨ ਜੋ ਸਾਡੇ ਸਿੱਖਾਂ ਤੇ ਐਨਐਸਏ ਲਾ ਰਿਹਾ, ਸੋ ਇਹਨਾਂ ਦਾ ਇੱਕ ਦੇਸ਼ ਵਿਰੋਧੀ, ਪੰਜਾਬ ਵਿਰੋਧੀ, ਸੋਹਣੇ ਦੇਸ਼ ਪੰਜਾਬ ਵਿਰੋਧੀ ਜਿਹੜਾ ਚਿਹਰਾ ਹੈਗਾ, ਜਿਹੜਾ ਇਹ ਆਰਐਸਐਸ ਨਾਲ, ਬੀਜੇਪੀ ਨਾਲ ਰਲ ਕੇ ਜਿਹੜਾ ਸਿਸਟਮ ਕਰਨਾ ਚਾਹੁੰਦੇ ਆ, ਉਸ ਤਹਿਤ ਸਾਡੇ ਨੌਜਵਾਨ ਡੱਕੇ ਪਏ ਅੰਦਰ।
ਹੁਣ ਆਮ ਆਦਮੀ ਪਾਰਟੀ ਨੇ ਇੱਥੇ ਡਿਊਟੀ ਲਾਤੀ ਹੈ ਜਲੰਧਰ ਦੇ ਵਿੱਚ ਸੰਦੀਪ ਪਾਠਕ ਦੀ, ਜੋ ਕਹਿੰਦੇ ਸੀ ਕਿ ਹਰਿਆਣੇ ਨੂੰ ਪਾਣੀ ਚਾਹੀਦਾ, ਜੋ ਪੰਜਾਬ ਦਾ ਹੱਕ ਆ ਜਿਹਦੇ ਤੇ। ਤੇ ਕਿਵੇਂ ਦੇਖਦੇ ਹੋ ਕਿ ਕੇਜਰੀਵਾਲ ਦੀ ਜੇ ਉਹ ਤਾਨਾਸ਼ਾਹੀ ਆ ਕਿ ਸੰਦੀਪ ਪਾਠਕ ਵਰਗਿਆਂ ਦੀ ਡਿਊਟੀ ਇੱਥੇ ਲਾਤੀ ਜਲੰਧਰ?
ਸੋ ਉਹਨਾਂ ਕੋਲੇ ਤਾਂ ਯਕੀਨ ਨਹੀਂ ਨਾ, ਉਹਨਾਂ ਨੂੰ ਟਰਸਟ ਨਹੀਂ ਪੰਜਾਬ ਦੇ ਲੋਕਾਂ ਤੇ, ਨਾ ਪੰਜਾਬ ਦੀ ਅਫਸਰਸ਼ਾਹੀ ਤੇ, ਨਾ ਪੰਜਾਬ ਦੇ ਲੋਕਾਂ ਤੇ, ਨਾ ਪੰਜਾਬ ਦੇ ਨੌਜਵਾਨਾਂ ਤੇ ਟਰਸਟ ਹੀ ਨਹੀਂ ਕਰ ਰਹੇ। ਸੰਦੀਪ ਪਾਠਕ ਵਰਗੇ ਲਿਆਂਦੇ ਵੀ ਨੇ ਇੱਥੇ। ਸੋ ਇੱਕ ਸਾਡਾ ਜਿਹੜਾ ਪ੍ਰਿੰਸੀਪਲ ਪਤਾ ਨਹੀਂ ਸੈਕਟਰੀ ਕਿਹੜਾ ਲਾਇਆ ਹੈਗਾ, ਪਹਿਲਾਂ ਉਹ ਵੀ ਵੱਖ-ਵੱਖ ਅਹੁਦਿਆਂ ਤੇ ਰਿਹਾ। ਸੋ ਪਾਣੀਆਂ ਦੀ ਗੱਲ ਕਰਦਾ ਜਿਹੜਾ, ਉਹ ਪਾਣੀ ਨੂੰ ਸਰਪਲਸ ਦਿਖਾ ਰਿਹਾ ਪੰਜਾਬ ਦੇ ਪਾਣੀ ਨੂੰ। ਕ੍ਰਿਸ਼ਨ ਕੁਮਾਰ ਜਾਂ ਕੁਛ ਇਸ ਤਰ੍ਹਾਂ ਦਾ ਆਫੀਸਰ ਹੈਗਾ। ਸੋ ਉਹ ਹਰਿਆਣੇ ਦੇ ਪੱਖ ਪੂਰ ਰਿਹਾ।
ਜੀ।
ਤੇ ਉਹ ਇਹ ਚੀਜ਼ਾਂ ਦਿਖਾ ਕੇ ਪੰਜਾਬ ਦਾ ਵੱਡਾ ਸਰਮਾਇਆ ਜਿਹੜਾ ਲੁੱਟਿਆ ਜਾ ਰਿਹਾ ਤੇ ਪਰਦੇ ਦੇ ਪਿੱਛੇ ਪੰਜਾਬ ਨੂੰ ਵੱਡੀ ਢਾਹ ਲਾਈ ਜਾ ਰਹੀ ਆ। ਤੇ ਇਹ ਆਮ ਆਦਮੀ ਪਾਰਟੀ ਦਾ
ਇਹ ਮੰਨਦੇ ਹੋ ਤੁਸੀਂ ਕੇਜਰੀਵਾਲ ਚਲਾ ਰਹੇ ਨੇ ਪੰਜਾਬ ਨੂੰ?
ਦੇਖੋ, ਕੇਜਰੀਵਾਲ ਨੇ ਪੰਜਾਬ ਨਾਲ ਬੜੇ ਧੋਖੇ ਕੀਤੇ ਨੇ। ਸੋ ਸਮੁੱਚੀ ਆਮ ਆਦਮੀ ਪਾਰਟੀ ਨੇ।
ਜੀ।
ਦੇਖੋ, ਨਾ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਹਮਾਇਤੀ ਆ ਤੇ ਨਾ ਬੀਜੇਪੀ ਦੇ ਹਮਾਇਤੀ ਆ, ਤੇ ਦੋਨਾਂ ਦੇ ਵਿਰੁੱਧ ਹਿੱਕ ਡਾਹ ਕੇ ਖੜੇ ਆ।
ਜੀ। ਜੀ।
ਪਰ ਕਿਤੇ ਨਾ ਕਿਤੇ ਫਿਰ ਵੀ ਨਾ ਸੱਚ ਕਿਹਾ ਜਾਂਦਾ, ਨਿਰਭਉਪ੍ਰੀਤ ਜੀ। ਸੋ ਅੱਜ ਜੋ ਆਮ ਆਦਮੀ ਪਾਰਟੀ ਨੇ ਪੰਜਾਬ ਨਾਲ ਕੀਤਾ, ਅੱਜ ਜੋ ਅਰਵਿੰਦ ਕੇਜਰੀਵਾਲ ਪੰਜਾਬ ਨਾਲ ਕਰ ਰਿਹਾ, ਇੱਥੋਂ ਦੇ ਨੌਜਵਾਨਾਂ ਨਾਲ ਕਰ ਰਿਹਾ, ਉਸ ਦਾ ਬਦਲਾ ਤਾਂ ਫਿਰ ਲੈ ਰਿਹਾ ਨਾ ਕੋਈ ਸੈਂਟਰ 'ਚ ਬੈਠਾ ਵਜ਼ੀਰ ਹੀ, ਚਾਹੇ ਉਹ ਬੀਜੇਪੀ ਵਾਲਾ ਮੋਦੀ ਹੋਵੇ, ਬਦਲਾ ਤਾਂ ਲੈ ਰਿਹਾ ਨਾ। ਕਿਤੇ ਨਾ ਕਿਤੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪਹੁੰਚੀ ਆ ਤੇ ਬੀਜੇਪੀ ਦਾ ਜਿਹੜਾ ਵੋਟ ਸ਼ੇਅਰ ਵੱਧ ਗਿਆ ਇੱਥੇ, ਨਹੀਂ ਵਧਣਾ ਚਾਹੀਦਾ ਸੀ।
ਬਿਲਕੁਲ।
ਸੋ ਪੰਜਾਬ ਪੱਖੀ ਗੱਲ ਕਿਉਂ ਨਹੀਂ ਕਰਦੇ ਲੋਕ? ਸੋ ਆ ਪਿਛਲੇ ਇਲੈਕਸ਼ਨਾਂ 'ਚ ਕਿਸੇ ਨੇ ਨਹੀਂ ਭਾਈ amritpal singh ਦੀ ਗੱਲ ਕੀਤੀ। ਇਲੈਕਸ਼ਨਾਂ ਹੋਈਆਂ, ਨਾਲ ਦੀ ਨਾਲ ਅੰਮ੍ਰਿਤਪਾਲ ਵਾਲਾ ਮੁੱਦਾ ਉਹਨਾਂ ਨੇ ਫੇਰ ਚੱਕ ਲਿਆ। ਕਾਂਗਰਸ ਨੇ ਚੱਕ ਲਿਆ, ਅਕਾਲੀ ਦਲ ਨੇ ਚੱਕ ਲਿਆ। ਇਲੈਕਸ਼ਨ 'ਚ ਤਾਂ ਉਹਨਾਂ ਦਾ ਵਿਰੋਧ ਕਰਦੇ ਸੀ।
ਬਿਲਕੁਲ।
ਸੋ ਭਾਈ ਅੰਮ੍ਰਿਤਪਾਲ ਲੋਕਾਂ ਦੁਆਰਾ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ, ਸੋ ਉਹਨਾਂ ਨੂੰ ਅੰਦਰ ਰੱਖਣਾ ਲੋਕ ਰਾਜ ਦਾ ਇਸ ਤੋਂ ਵੱਡਾ ਘਾਣ ਕੀ ਹੋ ਸਕਦਾ? ਫਿਰ ਸਟੇਟ ਚਾਹੁੰਦੀ ਕੀ ਹੈ? ਇੰਡੀਅਨ ਸਟੇਟ ਚਾਹੁੰਦੀ ਕੀ ਹੈ?
ਅਸੀਂ ਤਾਂ ਵੋਟ ਰਾਹੀਂ ਆਏ ਆ ਨਾ, ਵੋਟ ਰਾਹੀਂ ਤੁਹਾਡੇ ਨਾਲ ਇਲੈਕਸ਼ਨ ਲੜੇ ਨਾ, ਵੋਟ ਰਾਹੀਂ ਭਾਈ ਅੰਮ੍ਰਿਤਪਾਲ ਨੂੰ ਅੰਦਰ ਡੱਕਤਾ ਵੋਟ ਵਾਲੇ ਸਿਸਟਮ 'ਚ। ਫਿਰ ਉਹ ਹਥਿਆਰ ਦੀ ਗੱਲ ਕਰਨ, ਮੈਂ ਆ ਕੇ ਇਲੈਕਸ਼ਨ ਲੜਿਆ ਸਹਿਣੇ ਪਿੰਡ ਦੀ, ਮੈਂ ਵੋਟ ਰਾਹੀਂ ਅੱਗੇ ਆਇਆ ਤੇ ਮੈਨੂੰ ਸਸਪੈਂਡ ਕਰ ਦਿੱਤਾ ਗਿਆ। ਫਿਰ ਮੈਂ ਹੁਣ ਕਿਹੜੇ ਰਾਹ ਪਵਾਂ ਜਾਂ ਸਾਡੇ ਨੌਜਵਾਨ ਕਿਹੜੇ ਰਾਹ ਪੈਣ, ਸਾਨੂੰ ਕਿਹੜੇ ਰਾਹ ਧੱਕਿਆ ਜਾ ਰਿਹਾ? ਇਹ ਪਾਲਿਸੀ ਤਹਿਤ ਹੋ ਰਿਹਾ, ਪੰਜਾਬ ਦੇ ਨੌਜਵਾਨਾਂ ਨਾਲ ਵੱਡਾ ਧੱਕਾ ਹੋ ਰਿਹਾ, ਇਸ ਦਾ ਜਵਾਬ ਦੇਵਾਂਗੇ।
ਭਗਵੰਤ ਮਾਨ ਦੇ 13 ਤੋਂ 3 ਤੇ ਆ ਗਏ, ਕਿਵੇਂ ਦੇਖਦੇ ਹੋ, ਕਿਹੜੇ ਕਾਰਨਾਂ ਕਰਕੇ ਆਏ ਨੇ?
ਭਗਵੰਤ ਮਾਨ ਦੇ 13 ਦੇ 3 ਚੋਂ ਆ ਗਏ ਤਾਂ ਬਸ ਉਹ ਪੰਜਾਬੀ ਦੀ ਇੱਕ ਕਹਾਵਤ ਹੈ, ਨਾ ਤਾਂ ਇਸ ਵਾਲੇ ਤਿੰਨਾਂ ਚ ਨਾ 13 ਚ ਨੇ। ਠੀਕ ਆ, ਸੋ ਹਜੇ ਮੇਰੇ ਮਨ ਚ ਪੀੜ ਆ ਗਈ ਵੀ ਤਿੰਨ ਸੀਟਾਂ ਕਿਵੇਂ ਆ ਗਈਆਂ।
ਆ ਵੀ ਨਹੀਂ ਆਣੀਆਂ।
ਨਹੀਂ ਆਉਣੀਆਂ ਚਾਹੀਦੀਆਂ ਸੀਗੀਆਂ। ਦੇਖੋ, ਇੱਕ ਤਾਂ ਜਿਹੜਾ ਆਇਆ ਚੱਬੇਵਾਲ ਆਇਆ, ਦੂਸਰੀ ਪਾਰਟੀ ਚੋਂ ਆਇਆ, ਤੇ ਇੱਕ ਉੱਥੇ ਆਨੰਦਪੁਰ ਸਾਹਿਬ ਤੋਂ ਜਿੱਤਿਆ ਕੋਈ ਕੰਗ। ਜੇ ਮੈਂ ਕਹਿਣਾ ਵੀ ਸਿੰਗਲਾ ਉੱਥੇ 10 ਦਿਨ ਪਹਿਲਾਂ ਚਲਿਆ ਜਾਂਦਾ ਨਾ, 9000 ਵੋਟ ਕਵਰ ਕਰ ਗਿਆ ਸੀ। ਤੀਸਰਾ ਜਿਹੜਾ ਸੰਗਰੂਰ ਹੈ, ਸੰਗਰੂਰ ਆਮ ਆਦਮੀ ਪਾਰਟੀ ਨੇ ਵੱਡੀ ਪੱਧਰ ਤੇ ਵਾਪਸੀ ਕੀਤੀ ਹੈ। ਸੋ ਲੋਕਾਂ ਨੇ ਜਿਹੜਾ ਲੋਕਾਂ ਦੇ ਮੂਹਰੇ ਵਰਤਾਰਾ ਹੋ ਰਿਹਾ ਨਾ, ਉਸ ਨੂੰ ਮੰਨ ਲੈਣਾ ਹੁੰਦਾ ਵੀ ਸੱਚੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਈਆਂ। ਇਹ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਈਆਂ। ਐਕਚੁਅਲ ਇੱਥੇ ਹਰਾਏ ਗਏ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ। ਤੁਹਾਨੂੰ ਇੱਕ ਕੁਐਸਚਨ ਕਰਦਾ, ਚੰਦ ਤਾਰੇ ਕੁਦਰਤੀ ਚੀਜ਼ਾਂ ਨੇ ਇਹਨਾਂ 'ਚ ਆਪਾਂ ਬਦਲਾਅ ਤਾਂ ਨਹੀਂ ਕਰ ਸਕਦੇ ਪਰ ਬਦਲਾਵ ਕਰਤਾ ਨਾ ਸਾਇੰਟਿਸਟਾਂ ਨੇ।
ਜੀ, ਜੀ,
ਸਾਇੰਟਿਸਟ ਅੱਜ ਚੰਦ ਤਾਰੇ ਤੇ ਵੀ ਚਲੇ ਗਏ। ਜਿਹੜੀ ਈਵੀਐਮ ਮਸ਼ੀਨ ਹੈ ਇਹ ਤਾਂ ਇੱਕ ਬੰਦੇ ਦੀ ਕਾਢ ਹੈ।
ਜੀ,
ਫਿਰ ਇਸ ਨੂੰ ਕਿਵੇਂ ਨਹੀਂ ਹੈਕ ਕੀਤਾ ਜਾ ਸਕਦਾ, ਕਿਵੇਂ ਨਹੀਂ ਇਸ ਦੇ ਨਾਲ ਛੇੜਛਾੜ ਕੀਤੀ ਜਾ ਸਕਦੀ? ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਹਾਰਨਾ, ਸਰਦਾਰ ਸਿਮਰਨਜੀਤ ਸਿੰਘ ਮਾਨ ਪੰਜਾਬ ਦੀ ਗੱਲ ਕਰਦੇ ਸੀ, ਖਾਲਿਸਤਾਨ ਦੀ ਗੱਲ ਕਰਦੇ ਸੀ। ਜਾ ਕੇ ਦਿੱਲੀ ਦੀ ਹਿੱਕ ਤੇ ਖਾਲਿਸਤਾਨ ਦੀ ਕਿਸੇ ਦੁਆਰਾ, ਇੱਕ ਵਿਅਕਤੀ ਦੁਆਰਾ ਗੱਲ ਕਰਨਾ ਖਾਲਾ ਜੀ ਦਾ ਬਾੜਾ ਨਹੀਂ। ਫਿਰ ਜਿਹੜੀ ਉਹ ਗੱਲ ਕਰੇ, ਸਮੁੱਚਾ ਵਰਲਡ ਇੰਟਰਨੈਸ਼ਨਲ ਲੈਵਲ ਤੇ ਉਸ ਤੇ ਰਿਐਕਟ ਹੋਵੇ, ਕੈਨੇਡਾ, ਅਮਰੀਕਾ ਉਸ ਨੂੰ ਤਵੱਜੋ ਦੇਵੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਬਿਆਨ ਨੂੰ, ਤੇ ਖਾਲਿਸਤਾਨ ਦੀ ਗੱਲ ਕਰਦਾ ਹੋਵੇ, ਤਾਂ ਫਿਰ ਸੈਂਟਰ ਦੀ ਪਾਲਿਸੀ ਨਹੀਂ ਹੋਊਗੀ ਵੀ ਇਸ ਬੰਦੇ ਨੂੰ ਜਿਸ ਤਰ੍ਹਾਂ ਮਰਜ਼ੀ ਪਾਸੇ ਕਰੋ। ਹੋਰ ਜਿਹੜੀਆਂ ਪਾਰਟੀਆਂ ਨੇ, ਚਾਹੇ ਆਮ ਆਦਮੀ ਹੋ ਗਈ, ਚਾਹੇ ਕਾਂਗਰਸ ਹੋ ਗਈ, ਚਾਹੇ ਅਕਾਲੀ ਦਲ ਹੋ ਗਏ, ਉਹ ਤਾਂ ਨੈਸ਼ਨਲ ਏਜੰਡੇ ਨਾਲ ਚੱਲਦੀਆਂ ਨਾ।
ਜੀ।
ਉਹਨਾਂ ਦੇ ਵਿੱਚੋਂ ਫਿਰ ਬੀਜੇਪੀ ਨੇ ਦੇਖਿਆ ਵੀ ਕਾਂਗਰਸ ਦੇ ਤੇ ਆਮ ਆਦਮੀ ਪਾਰਟੀ ਦੇ ਵਿੱਚੋਂ ਕਿਹਨੂੰ ਅੱਗੇ ਕਰੀਏ। ਉਹ ਈਵੀਐਮ ਰਾਹੀਂ ਫਿਰ ਕਾਂਗਰਸ ਨਾਲ ਵੀ ਮਾੜੀ ਮੋਟੀ ਉਹਨਾਂ ਦੀ ਕਿਤੇ ਦੁਸ਼ਮਣੀ ਸੀ, ਫਿਰ ਉਹਨਾਂ ਨੇ ਮੀਤ ਹੇਅਰ ਦੇ ਰੂਪ ਵਿੱਚ ਆਮ ਆਦਮੀ ਨੂੰ ਅੱਗੇ ਕੀਤਾ। ਸਮੁੱਚੇ ਸੰਗਰੂਰ ਹਲਕੇ 'ਚ ਪਿੰਡਾਂ ਤੋਂ ਲੈ ਕੇ ਸ਼ਹਿਰਾਂ 'ਚ ਚਲੇ ਜਾਓ, ਇੱਕੋ ਹੀ ਆਵਾਜ਼ ਸੀ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤਣ ਜਾ ਰਹੇ ਹਨ। ਸੋ ਈਵੀਐਮ ਰਾਹੀਂ ਚੁਣਿਆ ਹੋਇਆ ਆਮ ਆਦਮੀ ਦਾ ਬੰਦਾ, ਸੈਂਟਰ ਦੀ ਪਾਲਿਸੀ ਤਹਿਤ ਇਹ ਹੋਇਆ। ਮਾਨ ਸਾਹਿਬ ਜਿਹੜੀ ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਆ, ਉੱਥੇ ਜਾ ਕੇ ਗਰਜਦੇ ਸੀ ਖਾਲਿਸਤਾਨ ਦੇ ਹੱਕ 'ਚ। ਸੋ ਇਹ ਤਾਂ ਸਿਸਟਮ ਹੈ, ਇਸ ਸਿਸਟਮ ਨਾਲ ਸਾਨੂੰ ਪਾਸੇ, ਸੋ ਤਾਂ ਆਉਣ ਵਾਲਾ ਸਮਾਂ ਦੱਸੇਗਾ ਲੋਕ ਵੋਟਾਂ ਰਾਹੀਂ ਦੱਸਦੇ ਨੇ ਪੰਥ ਦਾ ਮਿਹਣਾ ਉਹਨੇ ਖੱਟਿਆ ਕਿ ਨਹੀਂ ਖੱਟਿਆ। ਪਰ ਸੁਖਪਾਲ ਸਿੰਘ ਖਹਿਰੇ ਤੋਂ ਮੈਂ ਤਾਂ ਇਹ ਉਮੀਦ ਕਰਦਾ ਸੀ, ਕਿਉਂਕਿ ਮੈਂ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਮੈਂ ਵਿਰੋਧ ਚ ਹਾਂ। ਮੈਂ ਉਸ ਦੇ ਖਿਲਾਫ ਭੁਗਤਦਾ, ਮੈਂ ਕਹਿਣਾ ਸੁਖਪਾਲ ਸਿੰਘ ਖਹਿਰਾ ਇੱਕ ਪੰਜਾਬ 'ਚ ਐਸਾ ਚਿਹਰਾ ਸੀ ਜਿਹੜਾ ਆਮ ਆਦਮੀ ਪਾਰਟੀ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਦਾ ਸੀ। ਫਿਰ ਉਹ ਇੱਕ ਰੀਜ਼ਨ ਬਣ ਜਾਣਾ ਆਮ ਆਦਮੀ ਦੇ ਜਿੱਤਣ ਦਾ। ਸੋ ਇਹ ਗੱਲ ਅਟਪਟੀ ਲੱਗੀ, ਇਹ ਹਜਮ ਨਹੀਂ ਹੋ ਰਹੀ ਵੀ ਖਹਿਰਾ ਸਾਹਿਬ ਤਾਂ ਹੁਣ ਕਹਿੰਦੇ ਵੀ ਮੈਨੂੰ ਸੈਂਟਰ ਨੇ ਭੇਜਿਆ ਭਾਈ, ਮੈਨੂੰ ਮੇਰੀ ਪਾਰਟੀ ਨੇ, ਸੋ ਮੈਂ ਆ ਗਿਆ ਉੱਥੇ।
ਹਜਮ ਨਹੀਂ ਹੋ ਰਹੀ ਗੱਲ। ਪਾਰਟੀ ਵਾਲੇ ਆਏ ਨਹੀਂ ਪ੍ਰਚਾਰ ਕਰਨ ਪਰ।
ਮੈਂ ਤਾਂ ਆਪ ਦੇਖਿਆ ਕੋਈ ਆ ਕੇ ਨਾ ਤਾਂ ਸੈਂਟਰ ਹਾਈ ਕਮਾਨ ਨਾ ਕੋਈ ਪੰਜਾਬ ਦੀ ਹਾਈ ਕਮਾਨ ਉਹਨਾਂ ਨਾਲ ਖੜੀ।
ਜੀ।
ਸੋ ਇਹ ਕੀ ਹੋ ਰਿਹਾ ਲੋਕਾਂ ਮੂਹਰੇ ਆ। ਫਿਰ ਮੈਨੂੰ ਤਾਂ ਅਫਸੋਸ ਹੁੰਦਾ ਵੀ ਸਾਡੇ ਦੋ ਯੋਧੇ ਸੀ, ਖਹਿਰਾ ਵੀ ਲੜ ਰਿਹਾ ਸੀ ਪੰਜਾਬ ਵਾਸਤੇ, ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਲੜ ਰਹੇ ਸੀ। ਫਿਰ ਇੱਕ ਤੀਰ ਨਾਲ ਕਈ ਨਿਸ਼ਾਨੇ ਹੋ ਗਏ ਨਾ ਕਈ ਬੰਦੇ ਖਤਮ ਹੋ ਗਏ ਨਾ ਮਾਨ ਸਾਹਿਬ ਵੀ ਖਤਮ ਕਰਤੇ ਤੇ ਸੁਖਪਾਲ ਖਹਿਰਾ ਵੀ ਹੁਣ ਸੁਖਪਾਲ ਖਹਿਰੇ ਦਾ ਉਹ ਰੁਤਬਾ ਹੈਗਾ ਕਿੱਥੇ ਉਹਨੂੰ ਲੋਕ ਮੁੱਖ ਮੰਤਰੀ ਦੇ ਤੌਰ ਤੇ ਆਉਣ ਵਾਲੇ ਸਮੇਂ 'ਚ ਦੇਖਣ ਲੱਗ ਗਏ ਸੀ ਪੰਜਾਬ ਦੇ।
ਜੀ, ਜੀ, ਜੀ।
ਤੇ ਅਸੀਂ ਵੀ ਕਹਿੰਦੇ ਆ, ਹੁਣ ਵੀ ਕਹਿਣਾ ਮੈਂ ਤੁਹਾਡੇ ਮੂਹਰੇ, ਇਹ ਤਾਂ ਕਾਫੀ ਹੈਗੇ ਜਿਹੜੇ ਭੇਡਾਂ ਬੈਂ ਬੈਂ ਕਰਦੀਆਂ ਰਹਿੰਦੀਆਂ, ਉਹਨਾਂ ਨਾਲ ਸਾਨੂੰ ਕੋਈ ਮਤਲਬ ਨਹੀਂ। ਖਹਿਰਾ ਜੇ ਸੰਗਰੂਰ ਸੀਟ ਛੱਡ ਕੇ ਕੱਲ ਨੂੰ ਵੀ ਕਿਤੇ ਜਾ ਕੇ ਖੜਾ ਹੋਊਗਾ ਤੇ ਜਿੰਨੇ ਕੁ ਜੋਗੇ ਹੈਗੇ ਮਦਦ ਕਰਾਂਗੇ, ਪਰ ਇੱਥੇ ਆ ਕੇ ਕਲੈਸ਼ ਹੋ ਜਾਣਾ ਸੰਗਰੂਰ ਸੀਟ ਤੇ, ਇਹ ਸਾਨੂੰ ਨਹੀਂ ਚੰਗਾ ਲੱਗਿਆ। ਇਹ ਜਿਹੜੇ ਸਾਡੇ ਵਿਚਾਰ, ਅਸੀਂ ਤਾਂ ਕਿਸੇ ਤੋਂ ਦੱਬ ਕੇ ਨਹੀਂ, ਅਸੀਂ ਤੁਹਾਡੇ ਮੂਹਰੇ ਰੱਖਦੇ ਰਹੇ ਹਾਂ, ਰੱਖ ਰਹੇ ਹਾਂ ਖੁੱਲ ਕੇ। ਸੋ ਇਹ ਗੱਲਾਂ ਨੇ ਨਿਰਭਉ ਜੀ।
ਕਿਵੇਂ ਦੇਖਦੇ ਹੋ ਪੰਜਾਬ ਦੇ ਵਿੱਚ ਲਗਾਤਾਰ ਪੁਲਿਸ ਅਫਸਰਾਂ ਦੀਆਂ ਬਦਲੀਆਂ ਜੋ ਭਗਵੰਤ ਮਾਨ ਸਾਹਿਬ ਵੱਲੋਂ ਕੀਤੀਆਂ ਜਾ ਰਹੀਆਂ?
ਪੁਲਿਸ ਦੀਆਂ ਵੱਡੇ ਪੱਧਰ ਤੇ ਬਦਲੀਆਂ ਹੋ ਰਹੀਆਂ ਨੇ ਸੋ ਪੰਜਾਬ ਪੁਲਿਸ ਸੋਹਣੇ ਦੇਸ਼ ਪੰਜਾਬ ਦੀ ਪੁਲਿਸ ਹੈ ਜਿਸ ਦਾ ਰੁਤਬਾ ਇੰਡੀਆ ਤੇ ਨੰਬਰ 1 ਹੈ ਵਰਲਡ ਲੈਵਲ ਤੇ ਵੀ ਪੰਜਾਬ ਪੁਲਿਸ ਦੀ ਜਿਹੜੀ ਕਾਰਜਸ਼ੈਲੀ ਹੈ ਨਾ, ਬੜੀ ਤਕੜੀ ਮੰਨੀ ਗਈ ਹੈ ਸੋ ਪੰਜਾਬ ਪੁਲਿਸ ਨਾਲ ਮੇਰੇ ਕਈ ਵਾਰ ਮਤਭੇਦ ਰਹੇ ਨੇ ਮੈਂ ਉਹਨਾਂ ਦੀਆਂ ਕਾਰਗੁਜ਼ਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਨਾਲ ਕੋਈ ਜ਼ਿਆਦਾ ਖੁਸ਼ ਨਹੀਂਗਾ ਪਰ ਜਿੱਥੇ ਸੱਚਾਈ ਦੀ ਗੱਲ ਹੈ, ਪੰਜਾਬ ਪੁਲਿਸ ਦੀਆਂ ਜਿਹੜੀਆਂ 10,000 15,000 ਬਦਲੀਆਂ ਕਰ ਦੇਣੀਆਂ, ਛੋਟੇ ਛੋਟੇ ਜਿਹੜੇ ਹੈਗੇ ਉਹਨਾਂ ਦੇ ASI ਤੋਂ ਲੈ ਕੇ ਹੌਲਦਾਰ ਤੋਂ ਲੈ ਕੇ, ਰੀਜ਼ਨ ਕੀ?
ਜੀ। ਜੀ, ਜੀ। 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 ਜੀ।
ਰੀਜ਼ਨ ਇਹ ਦਿਖਾਇਆ ਗਿਆ ਵੀ ਜਿਹੜੀ ਪਾਰਟੀ ਦੀ ਹਾਰ ਹੋ ਗਈ ਆਮ ਆਦਮੀ ਪਾਰਟੀ। ਸੋ ਮੈਂ ਤਾਂ ਕਿਤੇ ਦੇਖਿਆ ਨਹੀਂ ਵੀ ਪੁਲਿਸ ਚੁਣਦੀ ਹੈ ਸਰਕਾਰਾਂ। ਪੁਲਿਸ ਤਾਂ ਇੱਕ ਅੰਗ ਹੈ ਇਹ ਇਸ ਸਿਸਟਮ ਦਾ, ਜਿਹਨੇ ਆਪਦੀ ਕਾਨੂੰਨ ਵਿਵਸਥਾ ਬਣਾ ਕੇ ਰੱਖਣੀ ਹੁੰਦੀ ਹੈ। ਸੋ ਉਹਨਾਂ ਨਾਲ ਜਿਹੜੀ ਇਹ ਹਰਕਤ ਹੋਈ ਹੈ ਜਾਂ ਉਹਨਾਂ ਦਾ ਮਨੋਬਲ ਸਿੱਟਿਆ ਗਿਆ, ਨਸ਼ੇ ਦੇ ਸਿੱਧਾ ਐਲੀਗੇਸ਼ਨ ਲਾਤਾ ਪੁਲਿਸ ਤੇ। ਮੈਂ ਕਹਿੰਦਾ ਵੀ ਰਲੇ ਵੀ ਆ ਪੁਲਿਸ ਵਾਲੇ, ਪਰ ਸਾਰੇ ਤਾਂ ਨਹੀਂ ਵੀ ਰਲ ਗਏ। ਜਿਹੜੇ ਰਲੇ ਆ ਉਹਨਾਂ ਨੂੰ ਤੁਸੀਂ ਸਜ਼ਾਵਾਂ ਦਿਓ। ਅੱਜ ਪਠਾਨਕੋਟ ਤੋਂ ਪੁਲਿਸ ਵਾਲਾ ਲਿਆ ਕੇ ਸੰਗਰੂਰ ਮਾਰਿਆ, ਸੰਗਰੂਰ ਵਾਲਾ ਪਠਾਨਕੋਟ ਮਾਰਿਆ। ਸੋ ਇਹ ਕਿਸ ਤਰ੍ਹਾਂ ਫਿਰ ਪੋਸੀਬਲ ਆ, ਦੱਸੋ ਤਾਂ ਸਹੀ ਮੈਨੂੰ, ਵੀ ਇੱਕ ਜਿਹੜੀ ਸਾਡੇ ਲੋਕਾਂ ਵਾਸਤੇ ਜਿਹੜੀ ਪੁਲਿਸ ਨੇ ਲੜਨਾ ਹੁੰਦਾ, ਲੋਕਾਂ ਦੇ ਹੱਕਾਂ ਵਾਸਤੇ ਖੜਨਾ ਹੁੰਦਾ, ਉਹਨਾਂ ਨੂੰ ਹੱਕ ਦਿਵਾਉਣ ਵਾਸਤੇ ਉਹਨਾਂ ਦੇ ਮੀਡੀਏਟਰ ਹੁੰਦੇ ਆ, ਸੋ ਉਹਨਾਂ ਦੇ ਹੌਸਲੇ ਇਸ ਤਰ੍ਹਾਂ ਸਿੱਟੇ ਗਏ। ਸੋ ਇਸ ਮਸਲੇ ਤੇ ਮੈਂ ਪੰਜਾਬ ਪੁਲਿਸ ਨਾਲ ਖੜਾਂਗਾ, ਖੜਾ ਰਹਾਂਗਾ। ਦੂਸਰੀ ਗੱਲ ਤੇ ਪੰਜਾਬ ਪੁਲਿਸ ਨੂੰ ਵੀ ਵੋਟ ਦਾ ਅਧਿਕਾਰ ਹੈ, ਸੋ ਉਹ ਨਿੱਜੀ ਮਸਲਾ, ਉਹ ਜਿਹਨੂੰ ਮਰਜ਼ੀ ਵੋਟ ਕਰਨ। ਤੇ ਮੈਂ ਕਹਿੰਦਾ ਇਹ ਜਿਹੜੇ ਬਿਆਨ ਦੇ ਰਹੇ ਨੇ, ਕੰਗ ਵਰਗੇ ਬਿਆਨ ਦੇ ਰਹੇ ਨੇ, ਠੀਕ ਆ, ਕੱਲ ਉਹ ਬੀਜੇਪੀ ਚ ਸੀ, ਪਾਰਟੀ ਦਾ ਸਪੋਕਸਮੈਨ ਬਣ ਗਿਆ ਆਮ ਆਦਮੀ ਦਾ, ਜੋ ਡਿਜ਼ਰਵ ਨਹੀਂ ਕਰਦੇ ਲੋਕ, ਬਿਲਕੁਲ ਡਿਜ਼ਰਵ ਨਹੀਂ ਕਰਦੇ। ਕੋਈ ਇਹਨਾਂ ਚ ਟੈਲੈਂਟ, ਕੋਈ ਵੀ ਸਿਸਟਮ ਇਹੋ ਜਿਹਾ ਹੈ ਨਹੀਂਗਾ, ਕੋਈ ਦੇਸ਼ ਪੰਜਾਬ ਵਾਸਤੇ ਕੁਰਬਾਨੀ ਨਹੀਂ ਵੀ ਇਹੋ ਜਿਹੀਆਂ ਗੱਲਾਂ ਕਰਨ, ਐਡੀਆਂ ਵੱਡੀਆਂ ਗੱਲਾਂ ਕਰਨ। ਐਮਪੀ ਬਣ ਗਿਆ ਇੱਕ ਪਾਰਟੀ ਦੇ, ਉਹ ਪੰਜਾਬ ਪੁਲਿਸ ਦੇ ਖਿਲਾਫ ਬਿਆਨ ਦੇਈ ਜਾਂਦਾ। ਸੋ ਮੈਂ ਇਸ ਮਸਲੇ 'ਚ ਪੰਜਾਬ ਪੁਲਿਸ ਨਾਲ ਆ। ਇਹ ਬਦਲੀਆਂ ਜਿਹੜੀਆਂ ਨੇ, ਇਹ ਇਹਨਾਂ ਨਾਲ ਵੈਰ ਭਾਵਨਾ ਨਾਲ ਕੀਤੀ ਗਈ ਹੈ। ਸੋ ਇਹ ਬਦਲੀਆਂ ਨਾਲ ਕੁਝ ਵੀ ਬਦਲਣ ਵਾਲਾ ਨਹੀਂ। ਜੋ ਤੁਸੀਂ ਬਦਲਾਵ ਦਾ ਨਾਅਰਾ ਦਿੱਤਾ ਸੀ, ਉਹ ਬਦਲਿਆ ਕਿ ਨਹੀਂ? ਜੇ ਤੁਸੀਂ ਬਦਲਾਵ ਦੇਖਣਾ, ਚੇਂਜ ਦੇਖਣਾ, ਮੈਨੂੰ ਸਸਪੈਂਡ ਕਰਨ ਤੋਂ ਬਾਅਦ ਵੀ ਜੀ ਅੱਜ ਵੀ ਮੈਂ ਜਾ ਕੇ ਸੈਣੇ ਤੁਹਾਨੂੰ ਚੇਂਜ ਦਿਖਾ ਸਕਦਾ ਵੀ ਕਿਸ ਤਰ੍ਹਾਂ ਦਾ ਬਦਲਾਵ ਆਇਆ। ਇਹਨਾਂ ਦੇ ਬਦਲਾਵ ਦੇ ਨਾਅਰੇ ਝੂਠੇ ਨੇ।
ਕੀ ਲੱਗਦਾ ਬਦਲਾਵ ਆਊਗਾ, ਨਸ਼ਾ ਬੰਦ ਹੋਊਗਾ ਹੁਣ?
ਨਹੀਂ, ਉਸ ਬੰਦੇ ਤੋਂ ਅਸੀਂ ਕਿਵੇਂ ਉਮੀਦ ਕਰ ਸਕਦੇ ਹਾਂ ਜੋ ਖੁਦ ਨਸ਼ਾ ਕਰਦਾ ਹੋਵੇ, ਜੋ ਖੁਦ ਨਸ਼ੇ 'ਚ ਟੱਲੀ ਰਹਿੰਦਾ ਹੋਵੇ? ਇਹ ਤਾਂ ਸਾਡੀ ਸੋਚ ਗਰਕ ਚੁੱਕੀ ਹੈ ਨਾ।
ਉਹ ਤਾਂ ਕਹਿੰਦੇ ਬੰਦ ਕਰਤਾ ਹੁਣ।
ਉਹ ਤਾਂ ਕਈ ਵਾਰ ਆਪਦੀ ਮਾਂ ਦੀ ਸਹੁੰ ਵੀ ਖਾਧੀ ਸੀ। ਸੋ ਜਿਹੜਾ ਬੰਦਾ ਖੁਦ ਨਸ਼ੇ 'ਚ ਟੱਲੀ ਰਹੇ, ਸਾਡੇ ਦੇਸ਼, ਸੋਹਣੇ ਦੇਸ਼ ਪੰਜਾਬ ਦਾ ਮੁੱਖ ਮੰਤਰੀ ਨਸ਼ਈ ਹੋਵੇ, ਸ਼ਰਾਬ ਨੂੰ ਕੀ ਨਸ਼ਾ ਨਹੀਂ ਮੰਨਦੇ ਤੁਸੀਂ? ਸ਼ਰਾਬ ਸਭ ਤੋਂ ਵੱਡਾ ਨਸ਼ਾ। ਸੋ ਉਹ ਬੰਦੇ ਤੋਂ ਕੀ ਉਮੀਦ ਕਰ ਸਕਦੇ ਹਾਂ? ਉਸ ਬੰਦੇ ਤੋਂ ਉਮੀਦ ਇਹੀ ਕਰ ਸਕਦੇ ਹਾਂ ਕਿ ਵੀ ਜਿਹੜੇ ਸਾਡੇ ਠੇਕੇ ਆ 5 ਸਟਾਰ ਬਣਾਤੇ ਉਹਨੇ ਅੱਜ। ਅਸੀਂ ਕਹਿੰਦੇ ਆ, ਅਸੀਂ ਆਪਦੇ ਨਾ ਡਰ ਭੈ ਤੋਂ ਦੂਰ ਹੋ ਕੇ, ਪੁਲਿਸ ਦੇ ਪਰਚਿਆਂ ਤੋਂ ਦੂਰ ਨਿਰਭਉ ਹੋ ਕੇ ਅਸੀਂ ਪਿੰਡ ਤੋਂ ਠੇਕੇ ਚੁਕਾਏ ਆ। ਸਾਨੂੰ ਵੱਡੇ ਵੱਡੇ 5-5 ਲੱਖ ਰੁਪਏ ਦੇ ਲਾਲਚ ਦਿੱਤੇ ਗਏ ਠੇਕੇ ਰੱਖਣ ਦੇ, ਅਸੀਂ ਉਹ ਵੀ ਚੁਕਾਏ ਨੇ ਆਪਦੇ ਪਿੰਡ 'ਚ। ਅਸੀਂ ਲੜੇ ਆ ਆਪਦੇ ਲੋਕਾਂ ਵਾਸਤੇ ਤੇ ਲੜਦੇ ਰਹਾਂਗੇ। ਸੋ ਇਹ ਪਾਰਟੀ, ਆਮ ਆਦਮੀ ਪਾਰਟੀ ਤੋਂ ਉਮੀਦ ਕਰਨਾ ਠੀਕ ਆ, ਨਾ ਤਿੰਨਾਂ 'ਚ ਨਾ 13 'ਚ। ਤੇ ਸੰਗਰੂਰ ਵਾਲੇ ਜ਼ਰੂਰ ਆਉਣ ਵਾਲੇ ਸਮੇਂ 'ਚ ਇਹ ਦੇਖਣਗੇ। ਸੋ ਛੋਟੇ ਛੋਟੇ ਜਿਹੜੇ ਆਪਦੇ ਆਪ ਨੂੰ ਜਥੇਬੰਦ ਹੋ ਗਏ ਤੇ ਉਹ ਸਾਡੀ ਕੌਮ ਦਾ ਜਿਹੜਾ ਨੁਕਸਾਨ ਕਰ ਰਹੇ ਨੇ, ਤੇ ਆਉਣ ਵਾਲੇ ਸਮੇਂ 'ਚ ਉਹ ਵੀ ਦੇਖਿਓ ਤੁਹਾਡੇ ਮੂਹਰੇ ਆਉਣਗੇ ਉਹ ਲੋਕ, ਲੋਕ ਉਹਨਾਂ ਨੂੰ ਵੀ ਨੰਗਾ ਕਰਨਗੇ। ਜਿਹੜਾ ਇਹ ਸੰਗਰੂਰ ਦੀ ਸੀਟ ਦਾ ਵੱਡਾ ਹੇਰਫੇਰ ਹੋਈ ਆ, ਕੁਝ ਹੋਈ ਆ, ਕੁਝ ਈਵੀਐਮ ਰਾਹੀਂ ਹੋਈ ਆ, ਇਹ ਸਾਰੇ ਜਿਹੜੇ ਤੱਥ ਮੂਹਰੇ ਆਉਣਗੇ।